ਲੋਕ ਸਭਾ ਚੋਣਾਂ ਲਈ ਬਟਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਅੱਜ ਸਿੱਖ ਕੌਮ ਦੇ ਚੌਥੇ ਤਖਤ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਨਤਮਸਤਕ ਹੋ ਕੇ ਚੋਣ ਮਹਿੰਮ ਦਾ ਆਗਾਜ਼ ਕੀਤਾ ਇਸ ਮੌਕੇ ਪਾਰਟੀ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਗੱਲਬਾਤ ਕਰਦੇ ਹੋਏ ਪਾਜ ਪਾਤੀ ਅਕਾਲੀ ਦਲ ਵੱਲੋਂ ਸਮਝੌਤਾ ਨਾ ਹੋਣ ਤੇ ਕਿਹਾ ਕਿ ਅਸੀਂ ਇਕੱਲੇ ਲੜ ਰਹੇ ਹਾਂ ਕੋਈ ਇਕੱਠਾ ਹੋ ਕੇ ਲੜੇ ਜਾਂ ਵੱਖ ਹੋ ਕੇ ਲੜੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਮੌਕੇ ਤੇ ਉਹਨਾਂ ਨੇ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤੇ ਜਾਣ ਤੇ ਵੀ ਪਾਜ ਪਾ ਸਰਕਾਰ ਦੀ ਨਿੰਦਾ ਕੀਤੀ ਹੋਰ ਕੀ ਕੀ ਕਿ ਉਹਨਾਂ ਨੇ ਆਓ ਇੱਕ ਵਾਰੀ ਸੁਣ ਲੈਣੇ ਆ ਸਿੱਖ ਹੋਣ ਦੇ ਨਾਂ ਤੇ ਨਿਮਾਣਾ ਹੋਣ ਦੇ ਨਾਂ ਤੇ ਸਾਡਾ ਵੱਡੀ ਓਟ ਸਾਡੇ ਗੁਰੂ ਸਾਹਿਬ ਦੇ ਉਹ ਤੋਂ ਲੈ ਕੇ ਤੁਰਦੇ ਆ ਕੋਈ ਵੀ ਕਾਰਜ ਹੋਵੇ ਤੋਂ ਆਪਣੇ ਮਾਲਵੇਚ ਹੀ ਹੈ ਤਖਤ ਦਮਦਮਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੂੰ ਅੱਜ ਗੁਰੂ ਦਾ ਦਰਜਾ ਮਿਲਿਆ ਉਨੇ ਸਵਾਦਨਾ ਕੀਤੀ ਹੈ ਭਾਈ ਮਨੀ ਸਿੰਘ ਜੀ ਬਾਬਾ ਦੀਪ ਸਿੰਘ ਹੋਰਾਂ ਤੋਂ ਕਰਵਾਈ ਗਈ ਔਰ ਉਸ ਸਤਾਂ ਤੇ ਜਿਹਨੂੰ ਪੰਜਵਾਂ ਤਖਤ ਵੀ ਕਿਹਾ ਜਾਂਦਾ ਹੈ ਸਿੱਖ ਪੰਥ ਦਾ ਮੈਂ ਆਪਣੇ ਸਾਰੇ ਸਾਥੀਆਂ ਨਾਲ ਜਿਹਦੇ ਚ ਐਮ ਐਲ ਏ ਸਹਿਬਾਨ ਪਾਰਟੀ ਦੇ ਪ੍ਰਧਾਨ ਔਰ ਬਲਾਕਾਂ ਦੇ ਪ੍ਰਧਾਨ ਸਹਿਬਾਨ ਜ਼ਿਲ੍ਹਿਆਂ ਦੇ ਪ੍ਰਧਾਨ ਸਹਿਬਾਨ ਨਾਲ ਹੀ ਹੋਰ ਪਤਵੰਤੇ ਸੱਜਣ ਵਲੰਟੀਅਰ ਚੇਅਰਮੈਨ ਸਹਿਬਾਨ ਪੰਜਾਬ ਦੇ ਉਹ ਸਾਰੀਆਂ ਕਾਰਪੋਰੇਸ਼ਨਾਂ ਬੋਰਡਾਂ ਦੇ ਸੋ ਸਾਰੇ ਰਲ ਮਿਲ ਕੇ ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾਂ ਚ ਅਰਦਾਸ ਕਰਨ ਲਈ ਅਸੀਂ ਸਾਰੇ ਨਿਮਾਣੇ ਬਣ ਕੇ ਆਏ ਆਂ ਜਰਵਾਣਿਆਂ ਨਾਲ ਸਾਡੀ ਝੰਗ ਹੈ ਸਤਿਗੁਰੂ ਮਿਹਰ ਕਰਨ ਉਹਨਾਂ ਨੇ ਹਮੇਸ਼ਾ ਗਰੀਬ ਦੀ ਬਾਪ ਫੜੀ ਹੈ ਤੋਂ ਸਾਨੂੰ ਇਸ ਵੱਡੇ ਮੋਰਚੇ 'ਚ ਫਤਿਹ ਬਖਸ਼ਣ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵੇਖੋ ਜੀ ਅਸੀਂ ਤਾਂ ਆਪ ਇਕੱਲੇ ਹੀ ਲੜਦੇ ਆ ਤੇ ਕੋਈ ਗੱਲ ਨਹੀਂ ਕੋਈ ਇਕੱਲਾ ਲੜਦਾ ਦੋ ਲੜਦਾ ਮੈਨੂੰ ਉਹਨਾਂ ਗੱਲਾਂ ਨਾਲ ਕੋਈ ਨਹੀਂ ਕਿਉਂਕਿ ਇਹ ਜਿਹੜੀ ਸਾਰੀ ਲੋਕਾਂ ਦੇ ਸੰਗਤ ਦੇ ਜਨਤਾ ਦੇ ਹੱਥ ਵਿੱਚ ਆ ਜਾਂਦੀ ਹੈ ਸੋ ਮੈਂ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਜੀ ਹੋਰ ਵੱਲੋਂ ਭਗਵੰਤ ਮਾਨ ਜੀ ਹੋਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਵੱਲੋਂ ਮੈਂ ਇਸ ਲੋਕ ਸਭਾ ਹਲਕੇ ਲਈ ਉਮੀਦਵਾਰ ਹਾਂ ਮੇਰੇ ਲਈ ਉਹ ਭਾਜਪਾ ਆ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਆ ਜਾਂਦਾ ਹੈ ਕਾਂਗਰਸ ਪਾਰਟੀ ਆ ਜਾਂਦੀ ਹੈ ਉਮੀਦਵਾਰ ਕੋਈ ਆ ਜਾਂਦਾ ਹੈ ਮੈਨੂੰ ਉਸ ਗੱਲ ਨਾਲ ਨਹੀਂ ਕਦੇ ਕਿਸੇ ਦਾ ਨਾਮ ਲਿਆ ਜਾਂਦਾ ਕਿਉਂਕਿ ਚੋਣਾਂ 'ਚ ਹਰ ਇੱਕ ਦਾ ਹੱਕ ਹੈ ਕੋਈ ਵੀ ਲੜ ਸਕਦਾ ਜੋ ਆਊਗਾ ਉਹਨਾਂ ਦੀ ਹੈ ਔਰ ਲੋਕਾਂ ਨੇ ਵੱਡਾ ਫੈਸਲਾ ਕਰਨਾ ਹੈ ਜਨਤਾ ਨੇ ਫੈਸਲਾ ਕਰਨਾ ਹੈ ਮੈਂ ਜਨਤਾ ਦੇ ਸੇਵਾ ਵਿੱਚ ਹਾਂ ਬੜੀਆ ਸਾਹਿਬ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਰਾਜਨੀਤੀ ਨੂੰ ਲੈ ਕੇ ਬੜਾ ਆਪਸ ਵਿੱਚ ਜਿਹੜਾ ਫਰਕ ਪੈ ਰਿਹਾ ਹੈ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਦੇ ਤੁਹਾਡੇ ਦਿੱਲੀ ਦੇ ਵਿੱਚ ਵੀ ਹਾਲਾਤ ਬਣਦੇ ਜਾ ਰਹੇ ਨੇ ਬਿਕੋ ਜੀ ਜਿਹੜੀ ਸੈਂਟਰ ਵਿੱਚ ਰਾਜ ਕਰਨ ਦੀ ਭਾਜਪਾ ਹੈ ਉਹਨਾਂ ਵੱਲੋਂ ਕੋਈ ਵੀ ਵਿਰੋਧੀ ਆ ਉਹਨੂੰ ਅ ਵਿਰੋਧੀ ਪਾਰਟੀਆਂ ਦਾ ਉਹਨੂੰ ਦਬਾਇਆ ਜਾ ਰਿਹਾ ਹੈ ਕਿਸੇ ਤੇ ਵੀ ਬਿਨਾ ਮਤਲਬ ਜਿਵੇਂ ਇਲੈਕਸ਼ਨ ਚੱਲ ਪਏ ਤਾਂ ਉਹਦੇ ਕਦੇ ਵੀ ਜਦੋਂ ਸਿਆਸੀ ਬੰਦੇ ਹੁੰਨੇ ਹਾਲਾਂਕਿ ਇੱਕ ਨੈਸ਼ਨਲ ਪਾਰਟੀ ਹੈ ਜਿਹਦੇ ਪ੍ਰਧਾਨ ਜੀ ਨੇ ਕੇਜਰੀਵਾਲ ਜੀ ਜਿਨ੍ਹਾਂ ਦਾ ਰਾਜ ਦਿੱਲੀ ਵਿੱਚ ਹੈ ਮੁੱਖ ਮੰਤਰੀ ਹੈ ਜਿਨ੍ਹਾਂ ਦੇ ਸਾਥੀ ਜਿਨ੍ਹਾਂ ਦੀ ਇੱਕ ਵਾਈ ਸੀ ਪੰਜਾਬ ਵਿੱਚ ਰਾਜ ਕਰਦੀ ਹੈ 10 ਸਾਡੇ ਰਾਜ ਸਭਾ ਦੇ ਮੈਂਬਰ ਹਨ ਇੱਕ ਲੋਕ ਸਭਾ ਵਿੱਚ ਵੀ ਹੈ ਸਾਡੇ ਬਾਹਰਲੇ ਸੂਬਿਆਂ ਵਿੱਚ ਵੀ ਐਮ ਐਲ ਏ ਸਹਿਬਾਨ ਨੇ ਔਰ ਉਸ ਬੰਦੇ ਨੂੰ ਕਦੇ ਵੀ ਬਾਅਦ ਵਿੱਚ ਫੜਾਇਆ ਜਾ ਸਕਦਾ ਸੀ ਕੋਈ ਐਂਟੀ ਨੇਸ਼ਨ ਕੰਮ ਤਾਂ ਕੀਤਾ ਨਹੀਂ ਸੀ ਕੋਈ ਬੰਬ ਬਰੂਦ ਉਹਨਾਂ ਦੇ ਕੋਲ ਹੋਵੇ ਤਾਂ ਉਹਨੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਨਾ ਸੋ ਉਹ ਛੇ ਸਮਝਦੇ ਆ ਵੀ ਅਸੀਂ ਚੋਣ ਵਿੱਚ ਖਰਲ ਪਾ ਲਾਂਗੇ ਕਿ ਕਦੇ ਵੀ ਨਹੀਂ ਉਹ ਮਨਸੂਬੇ ਉਹਨਾਂ ਦੇ ਪੂਰੇ ਹੋ ਸਕਦੇ ਜਿਸ ਤਰ੍ਹਾਂ ਜਾਖੜ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਅਕਾਲੀ ਦਲ ਨਾਲ ਰਲ ਕੇ ਚੋਣ ਨਹੀਂ ਲੜਾਂਗੇ ਉਹਨਾਂ ਦਾ ਬਿਆਨ ਆ ਗਿਆ ਕਿ ਮੈਂ ਦਿੱਕਤਾਂ ਤੁਸੀਂ ਦੇਖੋ ਜੀ ਉਹਦੇ ਚ ਜਾਖੜ ਸਾਹਿਬ ਨੇ ਜੋ ਬਿਆਨ ਦਿੱਤਾ ਉਹਨਾਂ ਮੁਤਾਬਕ ਹੋ ਸਕਦਾ ਪਾਰਟੀਆਂ ਨੇ ਕਿਸੇ ਨਾਲ ਸਮਝੌਤਾ ਕਰਨਾ ਕਿਸੇ ਨਾਲ ਰਲ ਕੇ ਲੜਨਾ ਕਿਸੇ ਨੇ ਏਟੋਟ ਲੜਨਾ ਪੂਰਨ ਦੀ ਆਪਣੀ ਆਪਣੀ ਖੁਆਇਸ਼ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦਾ ਪੰਜਾਬ ਦੀ ਰਾਜਨੀਤੀ ਦਾ ਸਭ ਦੇਖਣ ਨੂੰ ਮਿਲੂਗਾ ਸਾਬ ਪੰਜਾਬ ਦੇ ਲੋਕਾਂ ਨੇ ਸਗੋਂ ਹਮਦਰਦੀ ਪ੍ਰਗਟ ਕੀਤੀ ਹੈ ਵੀ ਇਹ ਇਥੋਂ ਤੱਕ ਦੂਸਰੀਆਂ ਪਾਰਟੀਆਂ ਵਾਲੇ ਵੀ ਸਮਝਣ ਲੱਗੇ ਆ ਵੀ ਜੇ ਐ ਲੋਕਾਂ ਨੂੰ ਗ੍ਰਿਫਤਾਰ ਕਰ ਲੈਣਗੇ ਕਿਸੇ ਨੂੰ ਕਿਤੇ ਵੀ ਫੜ ਸਕਦੇ ਕਿਹੜੇ ਜਗ੍ਹਾ ਜਾ ਰਹੇ ਹੋ ਜੀ ਫੜਨਗੇ ਜੀ ਉੱਥੇ ਕੀ ਰਹਿਣਗੇ ਦੇਖੋ ਜੀ ਅਸੀਂ ਤਾਂ ਪੰਜਾਬ ਦੇ ਲੋਕ ਆ ਬਹੁਤ ਲੰਮੇ ਸਮੇਂ ਬਾਅਦ ਸਾਨੂੰ ਪੰਜਾਬ ਦੇ ਲੋਕਾਂ ਨੇ ਆਪਣਾ ਸਮਝ ਕੇ 92 ਲੋਕਾਂ ਨੂੰ ਐਮਐਲਏ ਬਣਾਇਆ ਸਾਡੀ ਸਰਕਾਰ ਬਣਾਈ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਦਿਨ ਪ੍ਰਤੀ ਦਿਨ ਤੁਸੀਂ ਆਪ ਜਾਣਦੇ ਹੋ ਪਿਛਲੀਆਂ ਸਰਕਾਰਾਂ ਦੀ ਵੀ ਕਿਉਂ ਲਾਸਟ ਸਮੇਂ ਚ ਆ ਕੇ ਹਰ ਇੱਕ ਦੀ ਸ਼ੁਰੂਆਤ ਕਰਦੇ ਸੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਚਾਹੇ ਨੌਕਰੀਆਂ ਦੀ ਗੱਲ ਹੈ 42 43 ਹਜ਼ਾਰ ਹੋ ਗਈਆਂ ਨੇ ਔਰ ਜੇ ਬਿਜਲੀ ਦੀ ਵੀ 600 ਯੂਨਿਟ ਜਿਹਦੇ ਨਾਲ ਹਰ ਕਰਦੂ ਬਹੁਤ ਵੱਡਾ ਫੈਸਲਾ ਫਾਇਦਾ ਹੁੰਦਾ 4-5 ਹਜ਼ਾਰ ਰੁਪਏ ਦਾ ਕਰਤੀ ਕਬੀਲਦਾਰੀ ਬੱਚਿਆਂ ਦੀ ਫੀਸ ਹੋ ਆਮ ਆਦਮੀ ਕਲੀਨਿਕ ਸ਼ੁਰੂ ਕੀਤੇ ਆ ਵੱਡਾ ਫਾਇਦਾ ਆਮ ਲੋਕਾਂ ਨੂੰ ਛੋਟੇ ਲੋਕਾਂ ਨੂੰ ਉਹਦੇ ਵਿੱਚ ਹੋ ਰਿਹਾ ਹੈ ਸਕੂਲਾਂ ਦਾ ਵੀ ਸੁਧਾਰ ਕੀਤਾ ਜਾਂਦਾ ਹੈ ਲੱਗੇ ਹੋਏ ਆ ਥੋੜਾ ਸਮਾਂ ਉਹ ਕਿਸਾਨਾਂ ਆ ਕੋ ਮਿਲੇ ਨੇ ਜੀ ਤੁਹਾਨੂੰ ਹੁਣ ਅੱਜ ਤੁਸੀਂ ਇੱਥੇ ਨੱਬਸਾ ਕੀ ਕੀ ਮੰਗ ਰੱਖੀ ਆ ਕਿਸਾਨਾਂ ਆ ਕੋਾਂ ਦੀ ਇੱਕ ਸੇਜ ਹੀ ਕੋਈ ਇੱਥੋਂ ਪਾਈਪ ਲਾਈਨ ਲੰਗੀ ਆ ਕਈ ਥਾਂ ਵਾਪਜਾ ਦੇ ਦਿੱਤਾ ਗਿਆ ਤੇ ਕਈ ਥੋੜਾ ਉਹਨਾਂ ਦਾ ਰਹਿ ਗਿਆ ਮੈਂ ਉਹਨਾਂ ਨੂੰ ਭਰੋਸਾ ਦਿੱਤਾ ਵੀ ਜਿਹੜੀ ਵੀ ਅਥਾਰਟੀ ਕੋਲੇ ਜਾਣਾ ਹੋਇਆ ਕਿਉਂਕਿ ਜੇ ਆਸੇ ਪਾਸੇ ਉਹ ਮਿਲਿਆ ਤਾਂ ਇੱਥੇ ਵੀ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇ ਸੇਵਕ ਦੇ ਲਈ ਰਿਪੋਰਟ